ਬਾਈ ਇੰਜਣ ਓਕੇ ਨਹੀਂਗਾ, ਇਹ ਟਰੈਕਟਰ ਨੂੰ ਅੱਜ ਤੱਕ ਚਾਬੀ ਨਹੀਂ ਲੱਗੀ।
ਠੀਕ ਆ।
ਸਤਾਰਾਂ ਸੌ ਘੰਟਾ ਚੱਲ ਚੁੱਕਿਆ।
ਠੀਕ ਆ, ਜਾਣੀ ਗਾਰੰਟੀ ਵਾਲੇ ਪਾਸ ਉਹ ਕਹੀਏ ਤਾਂ ਵਾਹ ਕੇ ਲਿਜਾ ਸਕਦਾ।
ਬਾਈ ਜੀ ਵਾਹ ਕੇ, ਜੋ ਜਿਹਦਾ ਮਨ ਹੈ ਇਹਨੂੰ ਜੋ ਵੀ ਜਿਵੇਂ ਵਾਹੁਣਾ ਹੈ ਵਾਹ ਕੇ ਲਿਜਾ ਸਕਦਾ, ਆਪਣੇ ਨੂੰ ਫੁੱਲ ਗਾਰੰਟੀ ਹੈ।
ਠੀਕ ਆ, ਵੀ ਆਪਦੀ ਅਗਲਾ ਫੁੱਲ ਤਸੱਲੀ ਕਰ ਲੇ।
ਯਾਰ ਬਾਈ ਇੱਥੋਂ ਤੱਕ ਗਾਰੰਟੀ ਆਪਣੀ ਵੀ ਇਹਦਾ ਲਿਫਟ ਦਾ ਤੇਲ ਆ ਜਿਹੜਾ, ਉਹ ਟਰੈਕਟਰ ਮੇਰਾ ਨਵਾਂ ਖੜਾ, ਉਹਨੂੰ ਚੈੱਕ ਕਰ ਲਿਓ, ਇਹਨੂੰ ਚੈੱਕ ਕਰ ਲਿਓ, ਇਹਦਾ ਇੱਕੀ ਨਿਕਲੋ ਉੱਨੀ ਨਹੀਂ ਹੋਊਗਾ ਉਹਦੇ ਨਾਲ, ਕਿਉਂਕਿ ਅੱਜ ਤੱਕ ਨਾ ਟਰਾਲੀ ਮੰਗਵੀਂ ਦਿੱਤੀ ਹੈ ਕਿਸੇ ਨੂੰ, ਨਾ ਕਿਸੇ ਦੀ ਲਿਆ ਕੇ ਲਾਈ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਵੀ ਜਾਣੀ ਕਿ ਆਪਾਂ ਇਹਦੇ ਮਗਰ ਟਰਾਲੀ ਉੱਪਰੀ ਪਾਈ ਨਹੀਂ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਆਪਾਂ ਵਿੜੰਗ ਪਿੰਡ ਦੇ ਵਿੱਚੋਂ ਕਵਰ ਕਰ ਰਹੇ ਹਾਂ। ਬਾਈ ਕੋਲੇ ਨਾ ਇੱਕ ਟਰੈਕਟਰ ਵਿਕਾਊ ਆ ਦੋਸਤੋ। ਜੇ ਸਾਫ਼ ਦੀ ਗੱਲ ਕਰ ਲਈਏ ਨਾ ਦੋਸਤੋ, ਇੰਨਾ ਕੁ ਸਾਫ਼ ਆ ਵੀ ਕਿਤੇ ਬਾਈਆਂ ਦਾ ਤੁਹਾਨੂੰ ਦਾਗ ਹੀ ਨਹੀਂ ਮਿਲਣਾ, ਵੀ ਇੰਨਾ ਕੁ ਸਾਫ਼ ਸੁਥਰਾ, ਨਾ ਕਿਤੇ ਚਾਬੀ ਲੱਗੀ ਆ, ਜਮਾਂ ਰੀਜਨਲ ਟਰੈਕਟਰ ਹੈਗਾ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਜਿੰਨਾ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਤੇ ਬਾਈ ਦੀ ਮਜਬੂਰੀ ਇਹੀ ਆ ਵੀ ਬਾਈਆਂ ਦਾ ਟਰੈਕਟਰ ਹੋ ਗਏ ਦੋ, ਹੁਣ ਆਪਾਂ ਲਿਆਂਦਾ ਇੱਕ ਆਹ ਟਰੈਕਟਰ ਫੋਰ ਬਾਈ ਫੋਰ, ਤੇ ਇਸੇ ਕਰਕੇ ਇਹ ਆਪਾਂ ਸੇਲ ਕਰ ਦੇਣਾ। ਜਾਣਕਾਰੀ ਬਾਈ ਤੋਂ ਲੈ ਦਿੰਨੇ ਆ ਤੁਹਾਨੂੰ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਠੀਕ ਆ। ਇੱਕ ਵਾਰੀ ਆਪਣਾ ਨਾਮ ਦੱਸੀ ਬਾਈ।
ਬਾਈ ਨਾਮ ਮੇਰਾ ਹਰਮੰਦਰ, ਪਿੰਡ ਮੇਰਾ ਵੜਿੰਗ ਜੀ।
ਠੀਕ ਆ। ਤੇ ਬਾਈ ਇਹ ਟਰੈਕਟਰ ਜਿਹੜਾ ਵੇਚਣਾ, ਇਹ ਕਿਹੜਾ ਮਾਡਲ ਆ?
ਇਹ ਬਾਈ ਵੀਹ ਮਾਡਲ ਟਰੈਕਟਰ ਆ ਆਪਣਾ।
ਠੀਕ ਆ, ਵੀਹ ਮਾਡਲ ਆਪਣੇ ਕੋਲ ਹੀ ਚੱਲਿਆ ਬਾਈ?
ਹਾਂਜੀ ਬਾਈ ਆਪਣੇ ਕੋਲੇ ਆਪਾਂ ਇੱਕ ਸੌ ਤੇ ਪੰਜ ਸੱਤ ਘੰਟੇ ਚੱਲਿਆ ਲਿਆਂਦਾ ਸੀ ਇਹ, ਤੇ ਮਤਲਬ ਚੰਗਾ ਟਰੈਕਟਰ ਹੈ।
ਠੀਕ ਆ, ਠੀਕ ਆ। ਨੰਬਰ ਪੰਜਾਹ, ਠੀਕ ਹੈ, ਪੀ ਵੀ ਅਠਾਸੀ ਨੰਬਰ ਆ।
ਪੰਜਾਹ ਬਾਈ ਪੀ ਬੀ ਅਠਾਸੀ ਨੰਬਰ ਹੈ ਤੇ ਪਿੰਡ ਦਾ ਨੰਬਰ। ਹਾਂਜੀ।
ਠੀਕ ਆ। ਤੇ ਨਾਂ ਆਪਣੇ ਆ ਜਾਂ ਹਜੇ ਉਹਨਾਂ ਦੀ?
ਨਹੀਂ ਨਾ ਨਾ ਫਸਟ ਓਨਰ ਹੈ।
ਠੀਕ ਆ, ਠੀਕ ਆ, ਠੀਕ ਆ।
ਹਾਂ, ਉਹ ਕਾਗਜ਼ ਪੱਤਰ ਆਪਣੇ ਕੋਲ ਓਕੇ ਹੈ, ਕੋਈ ਚੱਕਰ ਨਹੀਂ ਉਹਨਾਂ ਗੱਲ। ਹਾਂਜੀ
ਤੇ ਬਾਈ ਓਕੇ ਇੰਜਨ ਉਂਜਨ ਨੂੰ?
ਬਾਈ ਇੰਜਣ ਓਕੇ ਨਹੀਂਗਾ, ਇਹ ਟਰੈਕਟਰ ਨੂੰ ਅੱਜ ਤੱਕ ਚਾਬੀ ਨਹੀਂ ਲੱਗੀ।
ਠੀਕ ਆ, ਠੀਕ ਆ, ਜਾਣੀ ਗਾਰੰਟੀ ਵਾਲੇ ਪਾਸ ਉਹ ਕਹੀਏ ਤਾਂ ਵਾਹ ਕੇ ਲਿਜਾ ਸਕਦਾ।
ਸਤਾਰਾਂ ਸੌ ਘੰਟਾ ਚੱਲ ਚੁੱਕਿਆ। ਬਾਈ ਜੀ ਵਾਹ ਕੇ, ਜੋ ਜਿਹਦਾ ਮਨ ਹੈ ਇਹਨੂੰ ਜੋ ਵੀ ਜਿਵੇਂ ਵਾਹੁਣਾ ਹੈ ਵਾਹ ਕੇ ਲਿਜਾ ਸਕਦਾ, ਆਪਣੇ ਨੂੰ ਫੁੱਲ ਗਾਰੰਟੀ ਹੈ।
ਠੀਕ ਆ, ਵੀ ਆਪਦੀ ਅਗਲਾ ਫੁੱਲ ਤਸੱਲੀ ਕਰ ਲੇ।
ਯਾਰ ਬਾਈ ਇੱਥੋਂ ਤੱਕ ਗਾਰੰਟੀ ਆਪਣੀ ਵੀ ਇਹਦਾ ਲਿਫਟ ਦਾ ਤੇਲ ਆ ਜਿਹੜਾ, ਉਹ ਟਰੈਕਟਰ ਮੇਰਾ ਨਵਾਂ ਖੜਾ, ਉਹਨੂੰ ਚੈੱਕ ਕਰ ਲਿਓ, ਇਹਨੂੰ ਚੈੱਕ ਕਰ ਲਿਓ, ਇਹਦਾ ਇੱਕੀ ਨਿਕਲੋ ਉੱਨੀ ਨਹੀਂ ਹੋਊਗਾ ਉਹਦੇ ਨਾਲ, ਕਿਉਂਕਿ ਅੱਜ ਤੱਕ ਨਾ ਟਰਾਲੀ ਮੰਗਵੀਂ ਦਿੱਤੀ ਹੈ ਕਿਸੇ ਨੂੰ, ਨਾ ਕਿਸੇ ਦੀ ਲਿਆ ਕੇ ਲਾਈ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਵੀ ਜਾਣੀ ਕਿ ਆਪਾਂ ਇਹਦੇ ਮਗਰ ਟਰਾਲੀ ਉੱਪਰੀ ਪਾਈ ਨਹੀਂ।
ਹਾਂ ਦੂਜੀ ਗੱਲ, ਲੋਕ ਤਿੰਨ ਸੌ ਘੰਟੇ ਦੇ ਸਰਵਿਸ ਕਰਦੇ ਆ, ਮੈਂ ਢਾਈ ਸੌ ਘੰਟੇ ਦੇ ਸਰਵਿਸ ਕੀਤੀ ਹੈ ਜੀ, ਫੁੱਲ ਚੰਗਾ ਤੇਲ ਪਾ ਕੇ ਆਪਦਾ ਪੂਰਾ ਏਜੰਸੀ ਚੋਂ ਲਿਆ ਕੇ, ਉਹ ਤਾਂ ਰਿਕਾਰਡ ਹੈ ਦਾ।
ਹਾਂ ਹਾਂ, ਠੀਕ ਆ। ਲਓ ਬਈ, ਠੀਕ ਆ ਬਈ, ਚੀਜ਼ ਰੱਖਣ ਦਾ ਤਾਂ ਫੇਰ ਹੀ ਸਵਾਦ ਆ ਜੇ ਉਹਦੀ ਕੇਅਰ ਵੀ ਕਰੀਏ। ਵਾਕਿਆ ਹੀ ਦੋਸਤੋ ਤੁਹਾਨੂੰ ਵਿਖਾਉਣੇ ਆ, ਚਮਕਾ ਪਿਆ ਮਾਰਦਾ।
ਬਿਲਕੁਲ ਬਿਲਕੁਲ।
ਇਹ ਗੱਲ ਨਹੀਂ ਵੀ ਜੇ ਅੱਜ ਘਰੇ ਖੜਾ ਹੋਊਗਾ ਟਰੈਕਟਰ, ਅੱਜ ਬਾਈ ਝੋਨਾ ਵੱਢੀ ਜਾਂਦਾ ਸੀ।
ਨਹੀਂ ਫੀਲਡ ਦੇ ਵਿੱਚ ਆਪਣਾ ਅੱਜ ਵੀਡੀਓ ਪਾਉਣ ਦਾ ਮਕਸਦ ਹੀ ਹੈ, ਤੁਸੀਂ ਤਾਂ ਚਲੋ ਇੱਥੇ ਕਿਸੇ ਦੀ ਵੀਡੀਓ ਕਰਨਾ, ਮੈਂ ਤਾਂ ਵੀਡੀਓ ਪਾਈ ਹੈ ਵੀ ਆਪਾਂ ਨੂੰ ਪਤਾ ਲੱਗੇ ਵੀ ਇਹ ਫੀਲਡ 'ਚ ਖੜਾ ਟਰੈਕਟਰ, ਕੋਈ ਪਹੁੰਚਾ ਨਹੀਂਗਾ ਆਪਣਾ, ਉੱਤੋਂ ਵੀ ਲਿਬੜਿਆ ਖੜਾ ਏ।
ਠੀਕ ਆ, ਠੀਕ ਠੀਕ ਆ, ਵਾਕਿਆ ਸਹੀ ਗੱਲ ਆ। ਜਿੱਥੇ ਹੁਣ ਜੇ ਆਪਾਂ ਗੱਲ ਕਰੀਏ ਨਾ ਅੰਦਰ ਕਾ, ਪੱਖਾ ਲੱਗਿਆ ਹੁੰਦਾ ਤੇ ਇਹ ਗੱਲ ਨਹੀਂ ਵੀ ਆ ਪਰਾਲੀ ਲੱਗੀ ਆ ਵੀ ਕੋਈ ਲੀੜਾ ਮਾਰਿਆ ਹੋਊ। ਵਾਕਈ ਦੋਸਤੋ ਸਬੂਤ ਇਹਨਾਂ ਚੀਜ਼ਾਂ ਦਾ ਹੁੰਦਾ। ਤੇ ਉੱਤੋਂ ਚਮਕ ਵੇਖੋ, ਟਰੈਕਟਰ ਐ ਮਾਰਦਾ ਜਿਵੇਂ ਅੱਜ ਹੀ ਕਢਾ ਕੇ ਲਿਆਂਦਾ ਹੁੰਦਾ। ਇਹ ਵੀਹ ਮਾਡਲ ਆ ਬਈ?
ਵੀਹ ਮਾਡਲ ਆ ਬਾਈ, ਨਾਲ ਦੇ ਟਾਇਰ ਆ, ਅੱਸੀ ਤੋਂ ਪਚਾਸੀ ਪੈਸੇ ਟਾਇਰ ਆ ਇਹਦੇ, ਐਮ ਆਰ ਐਫ ਦੇ ਚਾਰੇ ਪੱਕੇ ਟਾਇਰ ਆ ਨਾਲ ਦੇ ਟਾਇਰਾਂ 'ਚ।
ਠੀਕ ਠੀਕ, ਅੱਸੀ ਪਚਾਸੀ ਐਮ ਆਰ ਐਫ ਦੇ ਟਾਇਰ ਆ। ਠੀਕ ਆ, ਲਓ ਵੀ ਐਮ ਐਮ ਆਰ ਐਫ ਦੇ ਟਾਇਰ ਆ, ਚੈੱਕ ਕਰ ਲਓ। ਇਹ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ। ਰਿਮਾਂ ਰੂਮਾਂ ਦੀ ਕੁਆਲਿਟੀ ਚੈੱਕ ਕਰੋ, ਜੇ ਕਿਤੋਂ ਨਹੀਂ ਦੋਸਤੋ ਪੇਂਟ ਨੂੰ ਜੇ ਗੱਲ ਕਰੀਏ ਕਲਮ ਲੱਗੀ ਹੋਊਗੀ ਜਾਂ ਲਿਆ ਹੋਊਗਾ।
ਬਾਈ ਜੱਟ ਸੌਦਾ ਟਰੈਡ ਹੈ, ਕੋਈ ਰੰਗ ਲੱਗਿਆ ਨੂੰ ਸਾਬਤ ਕਰ ਦੇਵੇ, ਆਪਾਂ ਮੁਫਤੀ ਦੇਵਾਂਗੇ ਅਗਲੇ ਨੂੰ।
ਠੀਕ ਹੈ, ਠੀਕ ਆ,
ਸਾਰਾ ਕੁਛ ਇਹਦਾ ਜੈਨੂਅਨ, ਇਕੱਲੇ ਮਗਰਲੇ ਵੇਟ ਲਾਉਣੇ ਆ ਬਾਈ ਆਪਾਂ ਮਗਰਲੇ ਟਾਇਰਾਂ ਤੇ ਇਹਦੇ।
ਠੀਕ ਆ। ਇਹ ਵੇਟ ਨਹੀਂ ਦੇਣੇ ਜਾਣੀ ਕਿ।
ਹਾਂ, ਵੇਟ ਆਪਾਂ ਲਾਉਣੇ ਆ, ਛਤਰੀ, ਹੁੱਡ, ਲਾਈਟਾਂ ਸਭ ਕੁਝ ਆਪਾਂ ਨਾਲ ਦੇ ਨਾਲ ਦੀ ਆਪਾਂ ਸ਼ੌਕ ਨਾਲ ਰੱਖਿਆ, ਸ਼ੌਕ ਨਾਲ ਹੀ ਦੇਣਾ ਆਪਾਂ ਅੱਗੇ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਲਓ ਵੀ ਜਿਹੜੇ ਵੀਰ ਪੂਰੇ ਸ਼ੌਂਕ ਰੱਖਦੇ ਆ ਨਾ ਵੀ ਹੁੱਡ ਹੱਡ ਲਵਾਉਣ ਦਾ ਤੇ ਡੈਕ ਲਵਾਉਣ ਦਾ, ਤੁਹਾਨੂੰ ਲੱਗਿਆ ਲਗਾਇਆ ਹੀ ਮਿਲ ਜਾਣਾ ਅੱਜ ਬਾਈ ਕੋਲੇ, ਪਰ ਆਉਣਾ ਤੁਹਾਨੂੰ ਵਿੜੰਗ ਪਿੰਡ ਪਊਗਾ। ਵਾਹ ਕੇ ਲੈ ਜਾਓ, ਇਹ ਫੁੱਲ ਗਾਰੰਟੀ ਵਾਲਾ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ ਦੋਸਤੋ, ਅਗਲੇ ਵੀ ਤੁਹਾਨੂੰ ਨਿਗਾਹ ਮਰਾ ਦਿੰਦੇ ਆ, ਐਮ ਆਰ ਐਫ ਦੇ ਟਾਇਰ ਆ, ਵੇਖ ਸਕਦੇ ਆ। ਤੇ ਅਗਲੇ ਰਿਮਾਂ ਦੀ ਗੱਲ ਕਰੀਏ ਤਾਂ ਬਿਲਕੁਲ ਕਿਤੇ ਤੁਹਾਨੂੰ ਐ ਨਹੀਂ ਹੋਊਗਾ ਵੀ ਕਲਮ ਲੱਗੀ ਹੋਊ ਤੇ ਕਿਤੋਂ ਲੀਕਿੰਗ ਸ਼ੀਕ ਨਹੀਂ, ਵੇਖ ਸਕਦੇ ਆ। ਸਾਰਾ ਤੁਹਾਨੂੰ ਨਿਗਾਹ ਮਰਾਉਣੇ ਆ ਇੱਕ ਵਾਰੀ। ਤੇ ਇੱਥੇ ਹੀ ਆਮ ਨਾ ਘਾਸੇ ਪੈ ਜਾਂਦੇ ਹੁੰਦੇ ਆ, ਤੁਹਾਨੂੰ ਇਹ ਲੱਗੂਗਾ ਵੀ ਕਿਤੋਂ ਜਮਾ ਰੰਗ ਹੀ ਨਹੀਂ ਲਿਆ। ਦੋਵੇਂ ਪਾਸਿਆਂ ਤੋਂ ਜੱਜਮੈਂਟ ਲਾਇਓ। ਰੇਸ ਦੇ ਉੱਤੇ ਵੇਖ ਲਓ ਵੀ ਆਮ ਅਗਲਾ ਰੇਸ ਤਾਂ ਹਰੇਕ ਹੀ ਬੰਦਾ ਕਰਦਾ ਤੇ ਬ੍ਰੇਕ ਵੀ ਲਾਉਂਦਾ, ਇਹ ਗੱਲ ਨਹੀਂ। ਬਾਈ ਆਂਦਾ ਮੈਟ ਲੱਗੇ ਸੀ ਸਾਰੇ ਤੇ ਹੁਣ ਹੀ ਲਾਏ ਆ। ਤੇ ਮਗਰਲੇ ਪਾਸੇ ਵੀ ਤੁਹਾਨੂੰ ਵਿਖਾਉਣੇ ਆ, ਦੇਖ ਸਕਦੇ ਆ, ਬਿਲਕੁਲ ਸਾਫ ਸੁਥਰਾ। ਦੋਸਤੋ ਜਿਹੜੇ ਵੀਰ ਅੱਠ ਸੌ ਪਚਵੰਜਾ ਟਰੈਕਟਰ ਲੈਣ ਦੀ ਸੋਚ ਰਹੇ ਆ ਨਾ, ਬਾਈ ਦਾ ਨੰਬਰ ਤੁਹਾਨੂੰ ਪੁੱਛ ਦਿੰਦੇ ਆ। ਬਾਈ ਨੰਬਰ ਦੇਈ ਇੱਕ ਵਾਰੀ ਆਪਣਾ।
ਨੰਬਰ ਬਾਈ ਆਪਣਾ ਨੜਿਨਵੇਂ ਇੱਕ ਸੌ ਪੰਜਾਹ ਡਬਲ ਜ਼ੀਰੋ ਛੇ ਸੌ ਇਕਾਹਠ, ਨੜਿਨਵੇਂ ਇੱਕ ਸੌ ਪੰਜਾਹ ਡਬਲ ਜ਼ੀਰੋ ਛੇ ਸੌ ਇਕਾਹਠ।
ਠੀਕ ਆ, ਠੀਕ ਆ, ਠੀਕ ਆ। ਤੇ ਬਾਈ ਇਹਦਾ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਬਾਈ ਆਪਾਂ ਫੋਨ ਤੇ ਗੱਲ ਜਿਵੇਂ ਹੋਈ ਆਪਾਂ।
ਰੇਟ ਫੋਨ ਤੇ ਕਰਾਂਗੇ। ਠੀਕ ਆ, ਲਓ ਵੀ ਰੇਟ ਫੋਨ ਤੇ ਹੋ ਜਾਣਾ। ਬਾਈਆਂ ਦਾ ਫੁੱਲ ਗਾਰੰਟੀ ਵਾਲਾ, ਤੁਸੀਂ ਵਾਹ ਕੇ ਲੈ ਜਾਓ ਜੇ। ਤੇ ਪਰ ਉੱਪਰੀ ਟਰਾਲੀ ਵੀ ਨਹੀਂ ਆਪਾਂ ਪਾਈ, ਕਿਉਂਕਿ ਜਿਹੜੇ ਵੀਰ ਨੇ ਦੋਸਤੋ ਤਸੱਲੀ ਕਰਨੀ ਆ, ਤੁਸੀਂ ਆਪਦੀ ਵਾਹ ਲਿਓ ਜੇ, ਤਸੱਲੀ ਕਰ ਲਿਓ ਜੇ। ਤੇਲ ਦੀ ਗੱਲ ਕਰਦੇ ਆ ਬਾਈਆਂ ਦਾ, ਨਵੇਂ ਦਾ ਵੀ ਨਹੀਂ ਉਹ ਜਿਹਾ ਹੋਣਾ ਜੇ ਜਾਂ ਆਪਾਂ ਇਹ ਚ ਪਵਾਈ ਦਾ। ਸਵਾਦ ਫੇਰ ਹੀ ਆ ਚੀਜ਼ ਰੱਖਣ ਦਾ ਜੇ ਸ਼ੌਂਕ ਨਾਲ ਰੱਖੀ ਆ ਤਾਂ। ਸ਼ੌਂਕ ਵੀ ਦੋਸਤੋ ਉਹਨਾਂ ਚੀਜ਼ਾਂ ਨਾਲ ਹੀ ਪੂਰਾ ਹੁੰਦਾ ਵੀ ਉੱਤੇ ਖਰਚਾ ਵੀ ਕਰੀਏ। ਸਾਰੀ ਚੀਜ਼ ਤੁਸੀਂ ਇੱਥੇ ਆ ਕੇ ਤਸੱਲੀ ਕਰਕੇ ਖਰੀਦ ਲੈਣੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਪਿੰਡ ਵੜਿੰਗ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਮੁਕਤਸਰ ਸਾਹਿਬ ਹੀ ਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਐਡ ਕਰਵਾਉਣੀ ਹੋਵੇ ਕੋਈ, ਜੇ ਗੱਲ ਕਰੀਏ ਮਸ਼ੀਨਰੀ ਦੀ ਜਾਂ ਕੋਈ ਪਸ਼ੂ ਦੀ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲਿਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ। ਲਓ ਵੀ ਤੁਹਾਨੂੰ ਸਟਾਰਟ ਕਰਕੇ ਵੀ ਇੱਕ ਵਾਰੀ ਮਾੜਾ ਜਿਹਾ ਵਿਖਾ ਦਿੰਨੇ ਆ। ਦੇਖ ਸਕਦੇ ਲਓ ਵੀ।
ਚੈੱਕ ਕਰੋ, ਠੀਕ ਆ ਬਾਈ, ਓਕੇ ਆ ਬਾਈ, ਸਹੀ ਗੱਲ ਆ, ਸਵਾਦ ਆ ਗਿਆ ਬਾਈ। ਓਕੇ ਕਰਦੇ ਬੰਦ ਬਾਈ। ਭੋਰਾ ਜੀ ਭਾਫ ਨਹੀਂ ਵਿਖਾਉਂਦਾ ਦੋਸਤੋ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਟਰੈਕਟਰ ਪਸੰਦ ਆਊਗਾ, ਬਿਲਕੁਲ ਰੀਜਨਲ ਟਰੈਕਟਰ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।